ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹਲਾਂ ਵਿੱਚੋਂ ਨੀਰ ਵਗਿਆ। ਚੱਕ ਤੰਗਲੀ ਨਸੀਬਾਂ ਨੂੰ ਫਰੋਲੀਏ, ਓਏ ਤੂੜੀ ਵਿੱਚੋਂ ਪੁੱਤ ਜੱਗਿਆ। ਸਾਡੇ ਸਵਰਗਵਾਸੀ ਸੰਤ ਰਾਮ ਉਦਾਸੀ ਜੀ ਦੀ, ਜਿਨ੍ਹਾਂ ਦੀ ਕੱਲ੍ਹ ਵਰਸੀ ਲੰਘ ਕੇ ਗਈ ਆ, ਉਹਨਾਂ ਨੇ ਇਹ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਇਹ ਗੀਤ ਲਿਖੇ ਤੇ ਕਿਸਾਨਾਂ ਦੇ ਉੱਤੇ ਮਕਬੂਲ ਹੋਏ ਪੂਰੀ ਦੁਨੀਆ ਦੇ ਵਿੱਚ ਸੰਤ ਰਾਮ ਉਦਾਸੀ ਜੀ ਦਾ ਨਾਂ। ਅੱਜ ਜੋ ਘਟਨਾਵਾਂ ਸਾਡੇ ਪੰਜਾਬ ਦੇ ਵਿੱਚ, ਜੋ ਵਾਢੀ ਦਾ ਜ਼ੋਰ ਆ, ਵਾਢੀ ਚੱਲ ਰਹੀ ਹੈਗੀ ਤੇ ਕਿੰਨੀਆਂ ਕਿਸਾਨਾਂ ਦੀਆਂ ਖੜੀਆਂ ਕਣਕਾਂ ਸੜ ਕੇ ਸੁਆਹ ਹੋ ਗਈਆਂ ਤੇ ਉਹਨਾਂ ਦੇ ਨਾਲ ਕਿਸਾਨਾਂ ਦੀ ਵੀਹ ਵੀਹ ਲੱਖ ਰੁਪਏ ਦੀ ਮਸ਼ੀਨਰੀ ਵੀ ਵਿੱਚ ਸੜ ਗਈ ਤੇ ਕਿਸਾਨ ਰੋ ਰਹੇ ਨੇਗੇ, ਜਿਨ੍ਹਾਂ ਦੀਆਂ ਕਣਕਾਂ ਸੜ ਕੇ ਸੁਆਹ ਹੋ ਗਈਆਂ, ਜਿਨ੍ਹਾਂ ਦੇ ਸੈਂਕੜੇ ਕਿੱਲੇ ਸੜ ਕੇ ਸੁਆਹ ਹੋ ਗਏ। ਤੇ ਦੁੱਖ ਦੀ ਗੱਲ ਇਹ ਵੀ ਹੈ ਕਿ ਦੋ ਪਿਓ ਪੁੱਤ ਜੀਰੇ ਤੋਂ ਉਹ ਸੜ ਕੇ ਸੁਆਹ ਹੋ ਗਏ ਕਣਕ ਦੇ ਵਿੱਚ। ਇਹਨਾਂ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸਭ ਤੋਂ ਵੱਡੀ ਨਲਾਇਕੀ ਸਾਡੀਆਂ ਸਰਕਾਰਾਂ ਦੀ ਕਿ ਲੋਕ ਪਿੱਟੀ ਜਾਂਦੇ ਨੇ। ਘੰਟਾ ਘੰਟਾ ਹੋ ਗਿਆ ਸੀਗਾ ਵੀ ਫਾਇਰ ਬ੍ਰਿਗੇਡ ਨਹੀਂ ਆਈ। ਜਿਹੜੀ ਫਾਇਰ ਫਾਇਰ ਬ੍ਰਿਗੇਡ ਨੇ ਸਾਡੀ ਲੱਗੀ ਹੋਈ ਅੱਗ ਨੂੰ ਬੁਝਾਉਣਾ ਸੀਗਾ, ਉਹ ਇਸ ਕੋਈ ਫਾਇਰ ਬ੍ਰਿਗੇਡ ਮੌਕੇ ਤੇ ਨਹੀਂ ਆਈ। ਤਾਂ ਇਸ ਦੇ ਵਿੱਚ ਸਰਕਾਰਾਂ ਦੀ ਨਲਾਇਕੀ, ਸਰਕਾਰਾਂ ਫੇਲ ਹੋਈਆਂ ਨੇ ਬੁਰੀ ਤਰ੍ਹਾਂ। ਜੇ ਹੁਣ ਅਸੀਂ ਗੱਲ ਕਰੀਏ ਸੰਘਰਸ਼ਾਂ ਦੀ ਤੇ ਕਿਸਾਨ ਸਾਡੇ ਮ- ਜਿਨ੍ਹਾਂ ਦੀ ਸੜ ਕੇ ਫਸਲ ਸੁਆਹ ਹੋ ਗਈ, ਕੀ ਫਿਰ ਉਹਨੇ ਜਿਉਂਦੇ ਰਹਿ ਗਏ? ਇਹ ਤਾਂ ਟੁੱਟ ਚੁੱਕੇ ਨੇ, ਅੰਦਰੋਂ ਵੀ ਟੁੱਟ ਚੁੱਕੇ ਨੇ। ਸਰਕਾਰ ਇਹਨਾਂ ਦੀ ਕਿੰਨੀ ਦੀ ਕੀ ਮਦਦ ਕਰੂਗੀ? ਵੱਧੋ ਵੱਧ ਦਸ ਹਜ਼ਾਰ ਰੁਪਇਆ ਕਿੱਲੇ ਦਾ ਦੇ ਦੂ। ਕੀ ਇੱਕ ਕਿੱਲੇ ਦੇ ਉੱਤੇ ਕਿੰਨਾ ਖਰਚਾ ਆਉਂਦਾ, ਤਾਂ ਖਰਚਾ ਵੀ ਨਹੀਂ ਮੁੜਦਾ। ਇਹ ਜੀਆਂ ਉਹਦੇ ਨਾਲ ਤਾਂ ਜਿਹੜੀਆਂ ਸਰਕਾਰਾਂ ਨੇ ਮਦਦ ਦੇਣੀ ਹੈਗੀ। ਤੇ ਜੇ ਹੁਣ ਉਸ ਤੋਂ ਬਾਅਦ ਕਿਸਾਨ ਕੀ ਕਰੂਗਾ, ਜਿਨ੍ਹਾਂ ਨੇ ਠੇਕੇ ਤੇ ਲੈ ਕੇ ਵਾਹਣ ਵਾਹੇ ਸੀ, ਕਣਕਾਂ ਬੀਜੀਆਂ ਸੀਗੀਆਂ, ਜਿਨ੍ਹਾਂ ਦੇ ਪੱਲੇ ਕੁਛ ਨਹੀਂ ਪਿਆ? ਹੁਣ ਕਿਸਾਨ ਦੇ ਪੱਲੇ ਇੱਕ ਰੱਸਾ ਰਹਿ ਗਿਆ ਗਲ 'ਚ ਪਾਉਣ ਵਾਲਾ, ਉਹ ਰਹਿ ਗਿਆ। ਇਹ ਬੜੀ ਦੁੱਖ ਦੀ ਗੱਲ ਹੈ। ਸਾਡੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ। ਜੇਕਰ ਸਾਡੇ ਕਿਸਾਨ ਧਰਨਿਆਂ ਤੇ ਬਹਿੰਦੇ ਆ ਤਾਂ ਐਮਐਸਪੀ ਦੀ ਮੰਗ ਕਰਦੇ ਨੇ ਤੇ ਕਿ ਵੀ ਸਾਡੇ ਕਿਸਾਨਾਂ ਦਾ ਜਿਹੜਾ ਖਰਚਾ ਇੰਨਾ ਜ਼ਿਆਦਾ ਹੈ, ਉਹ ਪੱਲਾ ਪੂਰਾ ਨਹੀਂ ਹੁੰਦਾ, ਤਾਂ ਫਿਰ ਉਹਨਾਂ ਦੇ ਉੱਤੇ ਕੁੱਟ ਕੁਟਾਪਾ ਸਰਕਾਰ ਦਾ ਜ਼ੋਰ ਦਿਖਾਇਆ ਜਾਂਦਾ, ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਉਹਨਾਂ ਨੂੰ ਘੜੀਸਿਆ ਜਾਂਦਾ, ਉਹਨਾਂ ਦੇ ਟਰੈਕਟਰ ਟਰਾਲੀ ਚੋਰੀ ਕੀਤੇ ਜਾਂਦੇ ਨੇ। ਇਹ ਇੱਕ ਬਹੁਤ ਵੱਡੀ ਦੁਖਦਾਈ ਗੱਲ ਹੈ। ਕਿਸਾਨਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣਨੀ ਚਾਹੀਦੀ ਹੈ। ਕਿਸਾਨਾਂ ਨੂੰ ਵਿਹਲੜ ਕਹਿਣਾ ਵੀ ਬਹੁਤ ਮਾੜੀ ਗੱਲ ਹੈਗੀ। ਤੇ ਅਸੀਂ ਇਹਨਾਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ, ਸਰਕਾਰ ਨੂੰ ਅਪੀਲ ਕਰਦੇ ਹਾਂ ਕਿਸਾਨਾਂ ਦੀ ਕਿ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਜਿਨ੍ਹਾਂ ਦੇ ਜਾਨਾਂ ਚਲੀਆਂ ਗਈਆਂ, ਉਹਨਾਂ ਦੇ ਪਰਿਵਾਰਾਂ ਵਾਸਤੇ ਬਹੁਤ ਕੁਝ ਕਰਨ ਦੀ ਲੋੜ ਹੈ। ਅੱਜ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ, ਉਹਨਾਂ ਦਾ ਖਾਸ ਖਿਆਲ ਰੱਖਿਆ ਜਾਵੇ, ਕਿਉਂਕਿ ਉਹ ਤਾਂ ਮੁੜ ਕੇ ਆਉਣਾ ਨਹੀਂ। ਭੈਣਾਂ ਦੇ ਵੀਰ ਚਲੇ ਗਏ, ਮਾਵਾਂ ਦੇ ਪੁੱਤ ਚਲੇ ਗਏ, ਉਹਨਾਂ ਦੇ ਘਰਾਂ ਦੇ ਚਿਰਾਗ ਕਮਾਉਣ ਵਾਲੇ ਚਲੇ ਗਏ, ਤਾਂ ਉਹ ਇਹੋ ਜਿਹੀ ਮੌਤ ਗਏ ਕਿ ਜਿਉਂਦੇ ਜੀ ਸੜ ਕੇ ਸੁਆਹ ਹੋ ਗਏ। ਤੇ ਵੱਡੀ ਹੋਰ ਕੋਈ ਕਿਸਾਨਾਂ ਵਾਸਤੇ ਦੁੱਖ ਦੀ ਗੱਲ ਨਹੀਂ, ਬਹੁਤ ਦੁਖਦਾਈ ਗੱਲ ਹੈਗੀ। ਇਹ ਫੋਟੋਆਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਲੱਗੀਆਂ ਨੇਗੀਆਂ ਤੇ ਇੱਕ ਕਣਕ ਨੂੰ ਅੱਗ ਲੱਗ ਗਈ ਤਾਂ ਉਹ ਕੰਬਾਈਨ ਵਾਲੇ ਨੂੰ ਜਦੋਂ ਪਤਾ ਲੱਗ ਗਿਆ, ਉਹ ਇੰਨੀ ਭਜਾ ਕੇ ਕੰਬਾਈਨ ਕਣਕ ਵੱਢ ਰਿਹਾ ਵੀ ਜਿੰਨੀ ਕੁ ਬਚਤ ਹੁੰਦੀ ਹੈ ਓਨੀ ਤਾਂ ਬਾਜੇ, ਉਸ ਡਰਾਈਵਰ ਨੇ ਆਪਦੀ ਜਾਨ ਨੂੰ ਵੀ ਜੋਖਮ ਦੇ ਵਿੱਚ ਪਾਇਆ ਗਿਆ। ਤੇ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ। ਤਾਂ ਉਹਦੀ ਵੀ ਇੱਕ ਸਲੂਟ ਹੈ ਉਸ ਡਰਾਈਵਰ ਨੂੰ, ਜਿਹਨੇ ਇੰਨੀ ਤੇਜ਼ ਕੰਬਾਈਨ ਚਲਾ ਕੇ ਜਿੰਨੀ ਕੁ ਕਣਕ ਵੱਢੀ ਗਈ, ਉਹਨੇ ਕਿਸਾਨ ਦਾ ਫਾਇਦਾ ਕੀਤਾ। ਤੇ ਜਿਹੜੀਆਂ ਮਸ਼ੀਨਾਂ ਚੱਲਦੀਆਂ ਸੜ ਕੇ ਸੁਆਹ ਹੋ ਗਈਆਂ, ਟਰੈਕਟਰ, ਬੰਦੇ ਸੜ ਕੇ ਸੁਆਹ ਹੋ ਗਏ, ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈਗੀ। ਤੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਰਕਾਰਾਂ ਤੱਕ ਜ਼ਰੂਰ ਪਹੁੰਚਾਉਣੀ।